ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਬੀਤੇ ਦਿਨੀ ਭਾਨੇ ਸਿੱਧੂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ, ਜਿਸ ਤੋਂ ਬਾਅਦ ਕੱਲ ਭਾਨੇ ਸਿੱਧੂ ਨੂੰ ਪੁਲਿਸ ਦੁਆਰਾ ਕਸਟਡੀ ਵਿੱਚ ਦੇਖਿਆ ਗਿਆ ਤੇ ਬਹੁਤ ਸਾਰੀਆਂ ਫੋਟੋਜ਼ ਤੇ ਵੀਡੀਓਜ਼ ਵੀ ਸਾਹਮਣੇ ਆਈਆਂ। ਦੱਸ ਦਈਏ ਕਿ ਭਾਨੇ ਸਿੱਧੂ ਦੇ ਪੁਲਿਸ ਹਿਰਾਸਤ ਵਿੱਚ ਸਾਹਮਣੇ ਆਉਣ ਤੋਂ ਬਾਅਦ ਰਾਤ ਲੱਖੇ ਸਿਧਾਣੇ ਨੇ ਲਾਈਵ ਆ ਕੇ ਕੁਝ ਅਹਿਮ ਗੱਲਾਂ ਸਾਂਝੀਆਂ ਕਰ ਦਿੱਤੀਆਂ, ਜਿਸ ਨੂੰ ਸੁਣ ਕੇ ਤੁਹਾਨੂੰ ਵੀ ਯਕੀਨ ਨਹੀਂ ਹੋਵੇਗਾ। ਲੱਖੇ ਸਿਧਾਣੇ ਨੇ ਦੱਸਿਆ ਕਿ ਭਾਨੇ ਸਿੱਧੂ ਨਾਲ ਬਹੁਤ ਕੁੱਟਮਾਰ ਹੋਈ ਤੇ ਉਸ ਤੇ ਬਹੁਤ ਤਸ਼ੱਦਦ ਕੀਤੀ ਗਈ। ਲੱਖੇ ਸਿਧਾਣੇ ਦੁਆਰਾ ਭਾਨੇ ਸਿੱਧੂ ਨਾਲ ਬੀਤੀ ਹੋਈ ਗੱਲਬਾਤ ਆਓ ਤੁਹਾਡੇ ਨਾਲ ਕਰਦੇ ਹਾਂ ਅੱਗੇ ਵੀਡੀਓ ਰਾਹੀਂ ਸਾਂਝਾ।
ਭਗਵੰਤ ਸਿਆਂ, ਰੱਬ ਦਾ ਖੌਫ ਖਾ, ਖੌਫ ਰੱਬ ਦਾ। ਇਹ ਸਦੀਵੀ ਨਹੀਂ ਹੁੰਦੀਆਂ ਪਾਵਰਾਂ, ਤਾਕਤਾਂ, ਕੁਰਸੀਆਂ, ਸਦਾ ਨਹੀਂ ਰਹਿੰਦੀਆਂ ਇਹ। ਪਰ ਜੋ ਤੂੰ ਕੀਤਾ, ਪਰਚਾ ਝੂਠਾ ਕਰਾ ਕੇ ਅੰਦਰ ਸਟਾਤਾ ਉਹਨੂੰ, ਉਦੋਂ ਬਾਅਦ ਜੋ ਉਹਦੇ ਨਾਲ ਸੀਆਈਏ ਸਟਾਫ ਦੇ ਵਿੱਚ ਤੂੰ ਕਰਾਇਆ, ਮੈਂ ਕਹਿੰਦਾ ਰੌਂਗਟੇ ਖੜੇ ਕਰ ਦੇਣ ਵਾਲੀ ਗੱਲ ਹੈ ਯਾਰ। ਜੇ ਹਲੇ ਵੀ ਨਾ ਪੰਜਾਬੀਆਂ ਦਾ ਅੰਦਰ ਰੋਹ ਤੇ ਗੁੱਸਾ ਪੈਦਾ ਹੁੰਦਾ, ਹਲੇ ਵੀ ਨਹੀਂ ਅਸੀਂ ਉੱਠ ਕੇ ਬਾਹਰ ਆਉਂਦੇ, ਤਾਂ ਸਮਝ ਲਓ ਅਸੀਂ ਮਰ ਚੁੱਕੇ ਹਾਂ, ਜ਼ਮੀਰਾਂ ਸਾਡੀਆਂ ਮਰ ਚੁੱਕੀਆਂ ਬਈ। ਭਾਨੇ ਸਿੱਧੂ ਨੂੰ ਰਾਤ ਨੂੰ ਨੰਗਾ ਕਰਕੇ, ਆ ਇੰਨੀ ਠੰਡ ਹੈ, ਕਿੰਨਾ ਤੁਸੀਂ ਦੇਖ ਲਓ ਵੀ ਕਿੰਨੇ ਕਿੱਥੇ ਫਿਰਦਾ ਤਾਪਮਾਨ, ਬੰਦੇ ਨੇ ਕਿੰਨੇ ਲੀੜੇ ਪਾਏ ਹੁੰਦੇ, ਰਾਤ ਨੂੰ ਬੰਦਾ ਰਜਾਈ 'ਚ ਪਿਆ ਵੀ ਠਰਦਾ। ਉਹਨੂੰ ਅਲਫ ਨੰਗਾ ਕਰਕੇ ਸੀਆਈਏ ਸਟਾਫ ਲੁਧਿਆਣਾ ਦੇ ਵਿੱਚ ਬਾਹਰ ਨੰਗਾ ਰੱਖਿਆ ਗਿਆ, ਉਹਦੇ ਉੱਤੇ ਠੰਡਾ ਬਰਫ਼ ਵਾਲਾ ਪਾਣੀ ਪਾਇਆ ਗਿਆ। ਉਹਨੂੰ ਇੰਨਾ ਬੁਖਾਰ ਹੋਇਆ, ਉਹਦੇ ਬੁਖਾਰ ਹੋਣ ਦੇ ਬਾਵਜੂਦ ਵੀ ਉਹਦੇ ਉੱਤੇ ਠੰਡਾ ਪਾਣੀ ਪਾ ਕੇ ਉਹਦੀ ਕੁੱਟਮਾਰ ਕੀਤੀ ਗਈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਜਿਨ੍ਹਾਂ ਦੇ ਦਿਮਾਗ ਨੂੰ ਨਸ਼ਾ ਚੜ ਚੁੱਕਿਆ ਤਾਕਤ ਦਾ, ਕੁਰਸੀ ਦਾ, ਪਾਵਰ ਦਾ, ਉਹ ਚਾਹੁੰਦਾ ਸੀ ਕਿ ਵੀਡੀਓ ਕਾਲ ਕਰਕੇ ਕਹਿੰਦਾ ਸੀ ਪੁਲਿਸ ਨੂੰ ਕਿ ਮੈਨੂੰ ਭਾਨਾ ਦਿਖਾਓ, ਤੁਸੀਂ ਇਹਦੇ ਨਾਲ ਕੀ ਕਰ ਰਹੇ ਆ। ਹੱਦ ਹੋ ਗਈ ਯਾਰ। ਐਡਾ ਕਿਹੜਾ ਜ਼ੁਲਮ ਕੀਤਾ ਭਾਨੇ ਨੇ, ਐਡੀ ਕਿਹੜੀ ਨਿੱਜੀ ਦੁਸ਼ਮਣੀ ਆ ਭਗਵੰਤ ਸਿੰਘ ਤੇਰੀ ਭਾਨੇ ਦੇ ਨਾਲ? ਤੂੰ ਇੱਕ ਪੁਲਿਸ ਮੁਲਾਜ਼ਮ ਨੂੰ ਕਹਿ ਰਿਹਾ ਉੱਥੇ ਕਿ ਭਾਈ ਇਹਦੀ ਵੀਡੀਓ ਕਾਲ ਤੇ ਮੈਨੂੰ ਦਿਖਾ, ਭਾਨਾ ਨੰਗਾ ਕੀਤਾ ਕਿ ਨਹੀਂ ਕੀਤਾ, ਭਾਨਾ ਕੁੱਟ ਰਹੇ ਹੋ ਕਿ ਨਹੀਂ ਕੁੱਟ ਰਹੇ ਹੋ। ਧੱਕੇ ਨਾਲ ਭਾਨੇ ਦੇ ਕੁੱਟ ਕੇ ਭਾਨੇ ਨੂੰ ਧੱਕੇ ਨਾਲ ਕਹਿ ਰਹੇ ਸੀਗੇ ਕਿ ਦੁਬਾਰਾ ਮੁੱਖ ਮੰਤਰੀ ਦੇ ਖਿਲਾਫ ਬੋਲੇਗਾ, ਕਿਸੇ ਯਾਤਰਾ ਦੇ ਲੱਖੇ ਨਾਲ ਜਾਏਗਾ, ਕੋਈ ਮੁੜ ਕੇ ਗੱਲ ਕਰੇਗਾ। ਇਹ ਧੱਕੇ ਦੇ ਨਾਲ ਇਹ ਦੋ ਰਾਤਾਂ ਦੇ ਵਿੱਚ ਸੀਆਈਏ ਸਟਾਫ ਦੇ ਵਿੱਚ ਜੋ ਭਾਨੇ ਨਾਲ ਹੋਇਆ ਤੁਹਾਨੂੰ ਉਹ ਦੱਸ ਰਿਹਾ। ਅੱਜ ਹੀ ਮੇਰੇ ਸਾਥੀ ਭਾਨੇ ਨੂੰ ਮਿਲ ਕੇ ਆਇਆ, ਜੇਲ੍ਹ ਭੇਜਿਆ, ਉਹਨਾਂ ਨੇ ਸਾਰੀ ਗੱਲ ਭਾਨੇ ਨੇ ਆਪਣੇ ਸਾਥੀਆਂ ਨੂੰ ਮੇਰੇ ਨਾਲ ਦੇ ਨੂੰ ਦੱਸੀ ਹੈ। ਕਹਿੰਦਾ ਬਾਈ ਜੋ ਜੋ ਦੋ ਰਾਤਾਂ ਦੇ ਮੇਰੇ ਨਾਲ ਹੋਇਆ ਵੀ ਕਿਸ ਤਰੀਕੇ ਨਾਲ ਮੈਨੂੰ ਰਾਤ ਨੂੰ ਬਾਹਰ ਠੰਡ 'ਚ ਰੱਖ ਕੇ ਬੰਨ੍ਹ ਕੇ ਵਿਹੜੇ ਸੀਆਈਏ ਸਟਾਫ ਦੇ ਉੱਤੇ ਠੰਡਾ ਪਾਣੀ ਪਾਉਂਦੇ ਰਹੇ ਬਰਫ਼ ਵਾਲਾ, ਤੇ ਨੰਗਾ ਕਰਕੇ ਮੇਰੀ ਵੀਡੀਓ ਬਣਾ ਕੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਸੀਗੇ ਕਿ ਇਹਦੀ ਵੀਡੀਓ ਬਣਾ ਕੇ ਨੰਗਾ ਕਰਕੇ ਇਹਦੀ ਕੁੱਟਦੇ ਦੀ, ਇਹਦੇ ਪਾਣੀ ਪਾਉਂਦੇ ਦੀ ਮੈਨੂੰ ਭੇਜੋ। ਇਹ ਹੋਇਆ ਭਾਨੇ ਨਾਲ।